ਦੋ ਢਾਈ ਵਜੇ ਤੱਕ ਤਾਂ ਬਾਈ ਸਕੂਲ ਲੱਗਦਾ ਇਹ, ਸਿਆਲਾਂ 'ਚ ਸਾਢੇ ਤਿੰਨ ਚਾਰ ਵਜੇ ਤੱਕ ਲੱਗਦਾ।
ਉਦੋਂ ਬਾਅਦ ਟਾਈਮ।
ਉਸ ਤੋਂ ਬਾਅਦ ਦੱਸੋ ਬੰਦਾ ਨਾਲੇ ਬਾਈ ਹੈ ਹੀ ਨਹੀਂ ਇਹ। ਮੈਨੂੰ ਐਂ ਤਾਂ ਦੱਸੋ ਵੀ ਕਿਵੇਂ ਖੇਡੀਏ ਬਾਈ ਉਰੇ, ਤੁਸੀਂ ਆਪ ਸਮਝਦਾਰ ਹੋ, ਕਿਸੇ ਪਾਸੇ ਵੀ ਨਹੀਂ ਲੋਟ, ਤਕੋਣੀ ਜਗ੍ਹਾ ਬਾਈ।
ਬਿਲਕੁਲ ਬਿਲਕੁਲ। ਤੇ ਇੱਕ ਸਭ ਤੋਂ ਬੜਾ ਤਕੋਣੀ ਜਗ੍ਹਾ ਇੱਕ ਤਾਂ ਨਾ,
ਹੁਣ ਉਹ ਕਹੀ ਜਾਂਦੇ ਨੇ ਇੱਥੇ ਖੇਡ ਲਓ, ਤੁਹਾਨੂੰ ਐਂ ਕਰ ਦਿੰਦੇ ਨੇ। ਉਰੇ ਬਾਈ ਖੇਡਣ ਯੋਗ ਜਗ੍ਹਾ ਹੈ?
ਤਾਂ ਬਾਈ ਇਹਨਾਂ ਦਾ ਕ੍ਰਿਕਟ ਕਲੱਬ ਆ ਉਰੇ। ਦੱਸੋ, ਕਮੈਂਟ ਕਰਕੇ ਦੱਸੋ ਵੀ ਕ- ਖੇਡ ਲੈਣਗੇ ਬਾਈ? ਕੋਈ ਯੋਗ ਹੈਗਾ ਇਹ ਕ੍ਰਿਕਟ ਖੇਡਣ ਦੇ?
ਕੁੱਲ ਕੁੱਲ ਤਿੰਨ ਵਿੱਘੇ ਜਗ੍ਹਾ ਬਾਈ ਇਹ।
ਇਹ ਪਿੰਡ ਦੁਗਣੀ ਦੀ ਘਟਨਾ ਬਾਈ, ਪੰਚਾਇਤ ਨਾਲ ਰੌਲਾ ਚੱਲ ਰਿਹਾ ਪਿੰਡ ਦੇ ਕ੍ਰਿਕਟ ਕਲੱਬ ਦਾ ਵੀ ਸਾਨੂੰ ਪਿੰਡੋਂ ਬਾਹਰ ਆ ਜਿਹੜਾ ਨਾਲ ਪ- ਪਿੰਡ ਦੇ ਉੱਥੇ ਗਰਾਊਂਡ ਦਿੱਤਾ ਜਾਵੇ। ਉਹ ਪਹਿਲੀ ਪੰਚਾਇਤ ਨੇ ਦਿੱਤਾ ਹੋਇਆ ਇਹਨਾਂ ਨੂੰ, ਤੇ ਹੁਣ ਉਹ ਪੰਚਾਇਤ ਕਬਜ਼ਾ ਨਹੀਂ ਛੱਡ ਰਹੀ ਹੈ ਬਾਈ, ਤੇ ਬਾਉਂਡ ਵੀ ਨੀ- ਇਹਨਾਂ ਇਹਨਾਂ ਨੇ।
ਨਾ ਬਾਈ, ਉਹਨਾਂ ਕਬਜ਼ਾ ਤਾਂ ਬਾਈ ਉੱਥੇ ਸਾਡੀ ਆ, ਪਿੱਚ ਬਣੀ ਹੋਈ ਆ, ਨੈਟ ਲੱਗਿਆ ਹੋਇਆ, ਸਾਰਾ ਕੁਝ ਓਕੇ ਆ, ਪਰ ਉਹਨਾਂ ਨੇ ਬੋਲੀ ਕਰਵਾਤੀ ਉਹਦੀ, ਉਹ ਕਿਸੇ ਨੂੰ ਠੇਕੇ ਤੇ ਚਾੜਤੀ।
ਅੱਛਾ,
ਕਹਿੰਦੇ ਹੁਣ ਵੀ ਅਸੀਂ ਉਹ ਜ਼ਮੀਨ ਬਾਹਾਂਗੇ, ਸਾਨੂੰ ਐਂ ਕਹਿ ਰਹੇ ਨੇ।
ਕਹਿੰਦੇ ਕਹਿੰਦੇ ਵੀ ਉਹ ਜਿਹੜਾ ਮਤਾ ਪਾਇਆ ਹੋਇਆ ਵੀ ਉਹ ਇਹਨਾਂ ਨੇ ਜਿਹੜਾ ਮਤਾ ਪਾਇਆ ਹੋਇਆ, ਕਹਿੰਦੇ ਵੀ ਡੁਪਲੀਕੇਟ ਆ, ਵੀ ਨਕਲੀ ਆ।
ਆ ਜਾ ਬਾਈ, ਲਵੇ ਆ ਜਾ। ਅੱਛਾ,
ਠੀਕ ਆ, ਕਹਿੰਦੇ ਵੀ ਉਹਦੇ ਤੇ ਕੋਈ ਖਸਰਾ ਨੰਬਰ ਨਹੀਂ।
ਜਾਲੀ ਦੱਸ ਦਿੰਦੇ
ਬਾਈ ਤੂੰ ਸਰਪੰਚ ਬਣਿਆ, ਤੁਸੀਂ ਪਵਾ ਦਿਓ ਤੁਹਾਨੂੰ ਵੀ।
ਤੁਸੀਂ ਖਜਰਾ ਨੰਬਰ
ਬਿਲਕੁਲ ਬਿਲਕੁਲ ਬਾਈ, ਬਿਲਕੁਲ
ਇਹੀ ਆ ਪਿੰਡ ਦੇ ਵਿੱਚ ਕੀ ਉਹਨਾਂ ਦਾ, ਜੇ ਸਰਪੰਚ ਅਸੀਂ ਲਾਇਆ ਮੂਹਰੇ ਮੋਢੀ ਲੱਗਿਆ ਉਹ ਪਿੰਡ ਪਿੰਡ ਦਾ, ਤੇ ਗਰਾਊਂਡ ਕਿੱਡੀ ਕੁ ਗੱਲ ਆ, ਖਸਰਾ ਨੰਬਰ ਪਵਾ ਦੇ, ਸਾਰਾ ਕੁਝ ਕਰਵਾ ਦੇਵੇ
ਸਹੀ ਗੱਲ ਹੈ ਬਾਈ।
ਪ੍ਰਵਾਨਗੀ ਲੈ ਦੇਵੇ ਬਾਈ। ਅਸੀਂ ਤਾਂ ਉਹਨੂੰ ਕਿਹਾ ਵੀ ਤੁਸੀਂ ਇਹ ਕੰਮ ਕਰੋ, ਅਸੀਂ ਤੁਹਾਡੇ ਹਾਰ ਪਾ ਦਿੰਦੇ।
ਨਾਲੇ।
ਜਿਹੜਾ ਬਾਈ ਆਪਣੇ ਉਹ ਦੂਆ ਪਹਿਲਾ ਗਰਾਊਂਡ ਆ ਪਿੰਡ ਵਾਲਾ, ਉਹਦੀ ਪ੍ਰਵਾਨਗੀ ਪਹਿਲਾਂ ਸਿਰੇ ਲਈ ਹੋਈ ਆ, ਹੋਇਆ ਹੋਇਆ ਸਾਰਾ ਕੁਝ।
ਹਾਂਜੀ, ਪ੍ਰਵਾਨਗੀ ਰਹਿੰਦੀ ਸੀ ਜੀ ਉਦੋਂ, ਪਤਾ ਕੀ ਹੋਈ, ਚੋਣ ਜਾਬਤਾ ਹੀ ਲੱਗ ਗਿਆ ਸੀ ਬਾਈ, ਉਹ
ਅੱਛਾ,
ਹਾਂ,
ਠੀਕ ਆ, ਠੀਕ ਹੈ ਬਾਈ,
ਸਾਰੇ ਕੰਮ ਰੁਕ ਗਏ ਤੇ ਕਿਉਂਕਿ ਦੋ ਹਜ਼ਾਰ ਤੇਈ ਚੌਵੀ ਤੁਹਾਨੂੰ ਪਤਾ ਛੇ ਸੱਤ ਮਹੀਨੇ ਹੀ ਲੰਘ ਗਏ। ਉਦੋਂ ਰਹਿ ਗਿਆ ਸੀ ਕਿ ਚਲੋ ਨਵਾਂ ਸਰਪੰਚ ਬਣ ਗਿਆ, ਇਹ ਕਹਿੰਦਾ ਅਸੀਂ ਕਰਦਾ ਬਾਈ। ਇਹਨਾਂ ਨੇ ਉਲਟ ਉਹਦੀ ਬੋਲੀਓ ਕਰਾਤੀ, ਉਰੇ ਗਰਾਊਂਡ ਖੋਇਆ ਜਾ ਰਿਹਾ ਬਾਈ ਹੁਣ।
ਬਾਕੀ ਬਾਈ ਇੱਕ ਤੁਹਾਨੂੰ ਪੋਸਟਰ ਸ਼ੋਅ ਕਰਾਂਗੇ ਅਸੀਂ, ਜਿਹੜਾ ਸਰਪੰਚ ਸਾਹਿਬ ਦਾ ਬਣਾਇਆ ਹੋਇਆ ਸੀਗਾ।
ਠੀਕ ਹੈ ਬਾਈ,
ਹੂੰ
ਉਹਦੇ ਤੇ ਇਹਨਾਂ ਨੇ ਸਪੈਸ਼ਲ ਮੈਂਸ਼ਨ ਕੀਤਾ ਸੀਗਾ ਵੀ ਮੈਂ ਆਪਦੀ ਜ਼ਮੀਨ ਦੇ ਵਿੱਚੋਂ ਇੱਕ ਕਿੱਲਾ ਵੀ
ਠੀਕ ਹੈ ਬਾਈ।
ਹੂੰ
ਸਾਨੂੰ ਤੁਸੀਂ ਮੈਨੂੰ ਸਰਪੰਚ ਬਣਾ ਦਿਓ, ਮੈਨੂੰ ਤੁਸੀਂ ਜਿਤਾ ਦਿਓ,
ਅੱਛਾ, ਠੀਕ ਹੈ।
ਹੂੰ
ਠੀਕ ਆ, ਵੀ ਮੈਂ ਹਾਂ ਹਾਂ ਹਾਂ
ਜਿਹੜਾ ਮੈਨੀਫੈਸਟੋ ਬਣਾਇਆ ਹੋਊ ਨਾ ਚੋਣ ਚ ਨਾ,
ਹਾਂ,
ਉਹੀ ਵੀ ਮੈਂ ਆਪਦੀ ਜ਼ਮੀਨ ਦੇ ਵਿੱਚੋਂ ਇੱਕ ਕਿੱਲਾ ਤੁਹਾਨੂੰ ਦੇ ਦੂੰਗਾ। ਅਸੀਂ ਤੁਹਾਨੂੰ ਪੋਸਟਰ ਭੇਜਾਂਗੇ, ਤੁਸੀਂ ਬਾਈਆਂ ਨੂੰ
ਠੀਕ ਹੈ।
ਉਹ ਤੇ ਲਿਖਿਆ ਹੋਇਆ ਵੀ ਤੁਹਾਨੂੰ ਗਰਾਊਂਡ ਬਣਾ ਕੇ ਸਟੇਡੀਅਮ ਬਣਾ ਕੇ ਦੇਵਾਂਗੇ।
ਸਾਰੇ ਦਿਖਾ ਦਿਓ, ਜਿਤਾ ਜਾਓ।
ਉਹ ਤਾਂ ਤੁਹਾਡੇ ਤੋਂ ਪੰਚਾਇਤੀ ਜ਼ਮੀਨ ਵੀ ਖੋਲੀ ਫਿਰ।
ਉਹ ਤਾਂ ਪੰਚਾਇਤੀ ਜ਼ਮੀਨ ਵੀ ਖੋਹ ਰਹੇ ਨੇ, ਉਹ ਕਿੱਥੋਂ ਦੇ ਦੇਣਗੇ?
ਤਾਂ ਦੇਖ ਲਓ ਆਹ ਹਾਲਾਤ ਨੇ। ਹਾਂਜੀ,
ਹੁਣ ਇਹ ਤਾਂ ਸਰਪੰਚ ਸਾਹਿਬ ਨੂੰ ਖੁਦ ਸੋਚਣਾ ਚਾਹੀਦਾ ਜੀ ਵੀ ਮੇਰੀ ਇੱਜ਼ਤ ਆ, ਵੀ ਮੈਂ ਖੇਡਣ ਵੀ ਖੇਡ ਨੂੰ ਤਾਂ ਮੈਂ ਅੱਗੇ ਰੱਖਾਂ ਬਾਈ, ਉਹ ਖੇਡ ਨੂੰ ਪਿੱਛੇ ਕਰੀ ਜਾਂਦੇ ਨੇ ਬਾਈ।
ਬਿਲਕੁਲ ਬਿਲਕੁਲ।
ਕੋਈ ਵੀ ਆ ਜਾ ਨਸ਼ਿਆਂ ਤੋਂ ਬੰਦਾ ਬਚੂ, ਉਹ ਗਰਾਊਂਡ 'ਚ ਰਹਿ ਕੇ ਹੀ ਬਚੂ।
ਤੁਹਾਡੇ ਪੰਚਾਇਤ ਘਰ ਕਿੱਥੇ ਆ ਬਾਈ ਉਰੇ?
ਜਿੱਥੇ ਬੋਲੀ ਹੋਈ ਸੀ
ਪੰਚਾਇਤ ਘਰ ਤਾਂ ਹੈ ਨਹੀਂ ਬਾਈ, ਜਿੱਥੇ ਬੋਲੀ ਹੋਈ ਤੇ ਆਂਗਣਵਾੜੀ ਚ ਉੱਥੇ ਹੀ ਬਣਿਆ ਹੋਇਆ ਬਾਈ।
ਅੱਛਾ, ਉੱਥੇ ਹੀ ਬਣਿਆ ਹੋਇਆ।
ਹਾਂਜੀ।
ਤਾਂ ਪੰਚਾਇਤ ਨੂੰ ਵੀ ਬੇਨਤੀ ਆ ਤੇ ਪ੍ਰਸ਼ਾਸਨ ਨੂੰ ਬਾਈ, ਇਹਨਾਂ ਦਾ ਮਸਲਾ ਹੱਲ ਕਰੋ। ਆਹ ਛੋਟੇ ਛੋਟੇ ਬੱਚੇ ਖੜੇ ਨੇ ਬਾਈ, ਤਾਂ ਕਿੱਥੇ ਖੇਡਣਗੇ ਇਹ? ਤਾਂ ਬਹੁਤ ਬੜਾ ਮਸਲਾ ਬਾਈ ਇਹ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਮੇਰੇ ਸਾਰੇ ਭਰਾ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ। ਤਾਂ ਚਲੋ ਠੀਕ ਹੈ ਬਾਈ ਜੀ, ਹੋਰ ਤਾਂ ਕਹਿਣਾ ਕੁਛ?
ਨਾ ਬਸ ਬਾਈ, ਜਿੰਨੇ ਵੀ ਸਪੋਰਟ ਵਾਲੇ ਨੇ ਬਾਈ ਬਣ ਕੇ ਵੱਧ ਤੋਂ ਵੱਧ ਸਪੋਰਟ ਕਰੋ, ਜਿਹਦੀ ਜਿੱਥੇ ਤੱਕ ਚੱਲਦੀ ਆ ਬਾਈ ਬਣ ਕੇ ਸਾਰਿਆਂ ਨੂੰ ਕਹੋ, ਕਿਸੇ ਦੀ ਬਣਦੀ ਹੁੰਦੀ ਆ ਪ੍ਰਸ਼ਾਸਨ ਤੱਕ ਗੱਲ ਪਹੁੰਚਾਓ ਬਾਈ। ਹਾਂ, ਨੰਬਰ ਬਾਈ ਮੇਰਾ ਮੈਂ ਉਹ ਚ ਮੈਂਸ਼ਨ ਕਰ ਦੂੰਗਾ ਬਾਈ ਤੁਹਾਨੂੰ।
ਤੇ ਬਾਕੀ ਮੈਂਸ਼ਨ ਕਰ ਦਾਂਗੇ ਬਾਈ ਦਾ ਨੰਬਰ।
ਹਾਂ,
ਤੇ ਇੱਕ ਬਾਈ ਇਕੱਠ ਵੀ ਕਰ ਰਹੇ ਨੇ ਬਾਈ, ਉਹ ਕਿਹੜੀ ਤਰੀਕ ਆ?
ਉਹ ਬਾਈ ਤਰੀਕ ਅਸੀਂ ਅੱਜ ਸ਼ਾਮ ਨੂੰ ਦੱਸ ਦਾਂਗੇ ਤੁਹਾਨੂੰ ਕਿਹੜੀ ਤਰੀਕ ਦਾ ਇਕੱਠ ਆ, ਉਸ ਦਿਨ ਅਸੀਂ ਇਕੱਠ ਕਰਾਂਗੇ ਬਾਈ ਬਣ ਕੇ। ਜਿੰਨੇ ਵੀ ਕ੍ਰਿਕਟ ਖੇਡਣ ਵਾਲੇ ਨੇ, ਚਾਹੇ ਕੋਈ ਵੀ ਖੇਡ ਖੇਡਣ ਵਾਲੇ ਨੇ ਬਾਈ ਬਣ ਕੇ ਉਹ ਪਹੁੰਚਿਓ।
ਵੀਰੇ। ਖਾਸ ਕਰਕੇ ਜਿਹੜੇ ਆਪਣੇ ਨਾ ਕਮੈਂਟਰ ਨੇ ਹਨਾ ਵੀ ਜੇ, ਕਿਉਂਕਿ ਉਹਨਾਂ ਨੂੰ ਸਾਰਾ ਪੰਜਾਬ ਦੇਖਦਾ ਵੀਰੇ ਕਮੈਂਟਰਾਂ ਨੂੰ, ਤੇ ਉਹਨਾਂ ਨੂੰ ਖਾਸ ਕਰਕੇ ਸਾਡੀ ਬੇਨਤੀ ਆ ਵੀ ਉਹ ਪਹੁੰਚਣ, ਕਿਉਂਕਿ ਉਹ ਆਪਦੇ ਜੋ ਵੀ ਆਈਡੀਆਂ ਤੇ ਮੈਂਸ਼ਨ ਕਰਨਗੇ, ਜਿਵੇਂ ਵੀ ਕਰਨਗੇ, ਉਹਨਾਂ ਨੂੰ ਸਾਰਾ ਪੰਜਾਬ
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਬਿਲਕੁਲ ਪਹੁੰਚਣਾ ਚਾਹੀਦਾ ਸਾਰੇ
ਹਾਂ, ਸਾਰੇ ਪੰਜਾਬ ਦੇਖਦਾ।
ਦੇਖਦਾ।
ਜਿੰਨੇ ਬਾਈ ਕ੍ਰਿਕਟ ਖੇਡਦੇ ਆ ਮੁੰਡੇ, ਜਿੰਨੇ ਵੀ ਜੁੜੇ ਹੋਏ ਨੇ ਇਸ ਖੇਡ ਨਾਲ, ਅੰਪਾਇਰ ਕਰਦੇ ਨੇ ਨਵੇਂ ਮੁੰਡੇ ਨੇ ਆਪਣੇ ਜਿਹੜੇ, ਸਾਰੇ ਪਹੁੰਚੇ ਬਾਈ, ਜਿਹੜੀ ਵੀ ਤਰੀਕ ਬਾਈ ਦੇਣਗੇ ਇਹ। ਚਲੋ ਠੀਕ ਹੈ ਜੀ, ਧੰਨਵਾਦ। ਚਲੋ ਠੀਕ ਹੈ ਵੀਰੇ।
ਠੀਕ।